ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਫਿਰ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵਹਿੜ ਆ। ਵਹਿੜ ਗੱਭਣ ਆ ਤੇ ਇੱਕ ਤੋਕੜ ਗੱਭਣ ਦਿਖਾਵਾਂਗੇ ਤੇ ਇੱਕ ਗੱਭਣ ਤਿਆਰ ਝੋਟੀ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆ ਬਾਈ ਹਰਮਨ ਦੇ ਕੋਲ ਤੇ ਆਜੋ ਕਰਦੇ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਆ ਆਪਣਾ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਇਕਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਭਾਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ, ਕਰ ਲਈਏ, ਇਧਰੋਂ ਕਰ ਲਈਏ ਵੱਡੀ ਮੈਂ ਨੂੰ।
ਚਲੋ ਵੱਡੀ ਮਿਹਨਤ ਕਰ ਲੈਂਦੇ।
ਆ ਵੇਖੋ ਮੈਂ ਹੀ ਭਾਜੀ, ਮੈਂ ਸੂਈ ਹੋਵੇ ਤੇ ਲੋਕੀ ਕਹਿ ਰਹੇ ਨੇ ਟਾਈਮ ਲੱਗਾ, ਬਾਜ਼ਾਰ ਲੱਗੇ ਆ।
ਦੱਸਿਓ ਬਾਈ ਇਹਦੀ ਡਿਟੇਲ।
ਆ ਗੱਭਣ ਮੈਂ ਨੂੰ ਵਿਖਾਓ ਕੀ ਲੱਗਾ ਕੋ ਟਾਈਮ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਪੰਡਾਂ ਪਈਆਂ ਕਰਮ ਵਾਲੀ। ਤੇ ਕਿੰਨਾ ਕੁ ਬਾਈ ਟਾਈਮ ਖੜਦੀ ਹੈ ਜੇ?
ਅਜੇ ਭਾਈ ਪੰਜ ਛੇ ਦਿਨ ਮੈਂ ਕੱਢ ਜੂਗੀ, ਸ਼ਾਇਦ ਆਉਣ ਡਿਆ ਇਹ ਇੰਨੀ ਮੈਂ ਆ ਢਿੱਲਾ ਢੁੱਲਾ ਵਿਖਾਓ ਸਾਰੀਆਂ, ਇਹਨੇ ਚੁੱਗ ਚੱਡਾ ਕੱਢਣਾ ਫੁੱਟ ਫੁੱਟ ਬਾਹਰ ਕਿੰਨਾ ਚਿਰ ਨੂੰ ਸੂਣਾ ਸੂਆ ਭਾਜੀ ਤੀਜਾ ਜੋ ਮੈਂ ਦਾ
ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਇਹ ਕਿੰਨਵਾਂ ਸੂਆ ਸੂਣਾ ਇਹਨੇ? ਕਿੰਨਵਾਂ ਸੂਆ ਸੂਣਾ ਜੇ? ਠੀਕ ਹੈ, ਠੀਕ ਹੈ। ਤੇ ਪਿਛਲੇ ਸੂਏ ਦਾ ਪਤਾ ਕੋਈ ਮਿਲਕ ਰਿਕਾਰਡ ਦਾ?
ਭਾਜੀ ਘਰ ਵਾਲਾ ਕਿਹਾ ਇਹ ਸੋਲਾਂ ਸਤਾਰਾਂ ਕਿਲੋ ਦੁੱਧ ਮਾਰਨਾ ਚੋਂਦੀ ਰਹੀ ਮਹੀਂ।
ਅੱਛਾ ਜੀ,
ਹੁਣ ਕੋਈ ਆਪਣੀ ਸਮਝ ਲਾ ਲੇ ਵੀ ਵੀਰ ਨੇ ਕਿੰਨਾ ਚੋਣਾ ਆ, ਆਪਣੀ ਸੇਵਾ ਦੇ ਹਿਸਾਬ ਨਾਲ ਸਮਝ ਲਾ ਲੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਪਿੱਠ ਪੂੜਾ ਵੀ ਐਨ ਚੌੜਾ ਪੰਜਾ ਡੈਂਦਾ। ਤੇ ਕਰੋ ਚੈੱਕ, ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਵੱਡੇ ਕੱਦ ਕਾਠ ਦੀ ਮਹੀਂ ਭਾਜੀ, ਭਲਵਾਨਾਂ ਵਾਂਗੂ ਤੁਰਦੀ ਆ, ਵੇਖ ਲੋ, ਵਿਖਾਓ ਪਿੱਛੋਂ ਲੇਵਾ ਥੋੜੀ ਉਹ ਤੁਰੂਗੀ।
ਕਰੋ ਜੀ ਚੈੱਕ, ਫੇਸ ਕੁਆਲਿਟੀ ਐਨ ਜੈਡ ਬਲੈਕ ਆ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਹਜੇ ਭਾਈ ਹੋਰ ਮੈਂ ਬਣਨੀ ਆ, ਹਜੇ ਮੈਂ ਇਹਨੂੰ ਸੂਣ ਦਾ ਨਹੀਂ ਪਤਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਇਹ ਟਾਈਮ ਲੈ ਜੂਗੀ ਕੋਈ ਹਫ਼ਤੇ ਕੁ ਦੇ ਆਸ-ਪਾਸ। ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ। ਕਰੋ ਜੀ ਚੈੱਕ, ਬਾਕੀ ਬਹੁਤ ਹੀ ਕੱਦ ਕਾਠ ਦੀ ਤਗੜੇ ਦੀ ਮਾਲਕਣ ਆ। ਤੇ ਪੁੱਛਦੇ ਬਾਈ ਨੂੰ ਕੀ ਰੇਟ ਕਰਨਾ। ਤੇ ਇਧਰਲੀ ਸਾਈਡ ਤੋਂ ਵੀ ਤੁਸੀਂ ਵੇਖ ਸਕਦੇ ਜੇ ਥਣਾਂ ਦਾ ਸਾਈਜ਼ ਗਿਆ ਤੇ ਕੀ।
ਬਾਕੀ ਹਜੇ ਭਾਜੀ ਜਿੰਨਾ ਚਿਰ ਨੂੰ ਕਰਮਾਂ ਦੀਆਂ ਸੋਹਣਾ ਚੱਡਾ ਲੈ ਕੇ ਨਹੀਂ ਬੈਠਾ ਜਾਣਾ ਮੈਂ ਕੋ, ਇੰਨੀ ਬਣਨੀ ਆ ਹਜੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਬਾਕੀ ਬਹੁਤ ਹੀ ਤਗੜਾ।
ਐਡੀ ਮੈਂ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਨਹੀਂ ਦੇਣਾ ਤੇ ਕਿੰਨੇ ਦੇਣਾ?
ਠੀਕ ਹੈ, ਤੇ ਮੁੱਲ?
ਕੱਦ ਵੇਖੋ, ਪਿੱਠ ਪੂੜਾ ਵੇਖੋ, ਕਿੱਡੀ ਵੱਡੀ ਮੈਂ ਆ।
ਠੀਕ ਹੈ, ਤੇ ਮੁੱਲ ਬਾਈ ਕੀ ਕਰਨਾ ਇਹਦਾ ਫਿਰ?
ਮੁੱਲ ਵੇਖ ਲਓ ਭਾਜੀ, ਵਿਸਾਖੀ ਮੰਡੀ ਜਾ ਕੇ ਵੇਖ ਆਓ ਵੀਰ ਭਰਾ ਕੀ ਮੁੱਲ ਹੁੰਦੇ ਏਡੀਆਂ ਮਈਆਂ ਦੇ।
ਹਾਂਜੀ,
ਡੇਢ ਦੋ ਦੇ ਵਿਕਦੀ ਆ ਤੇ ਨਹੀਂ ਭਾਜੀ।
ਇਹ ਤੇ ਗੱਲ ਹੈਗੀ, ਪਰ ਮੰਡੀ ਦਾ ਤੇ ਫਿਰ ਆਪਣਾ ਫਰਕ ਕੋਈ ਨਹੀਂ ਰਹਿ ਜਾਣਾ। ਤੇ
ਹੁਣ ਮੁੱਲ ਭਾਜੀ ਇਹਦਾ ਇੱਕ ਚਾਲੀ ਹੈ, ਸਵਾ ਦੀ ਦੇ ਦਈਏ, ਕਰ ਦੋ ਜਿੰਨਾ ਕਰਨਾ ਆ।
ਕਰ ਦੋ ਮਾਨਤਾਨ ਖੁੱਲਾ ਹੀ ਮੈਂ ਦੇਣਾ।
ਹਾਂ ਨਹੀਂ, ਇੱਕ ਵੀਹ ਦੀ ਭਾਜੀ ਮੈਂ ਦੇ ਦਾਂਗੇ, ਵਿੱਚ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਦੀ, ਅੱਜ ਆਫਰ ਲਾ ਦੇਣੀ ਆ।
ਨਹੀਂ ਆ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਈ ਵੱਲੋਂ ਆਫਰ ਆ।
ਬਾਕੀ ਸੰਗਰਾਂਦ ਵਾਲਾ ਦੇਣਾ, ਕੋਈ ਵੀਰ ਭਰਾ ਫੋਨ ਲਾਵੇ ਮੋੜ ਦੇਣੀ ਆ, ਮਾਨਤਾਨ ਕਰਾਂਗੇ ਜ਼ਰੂਰ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਾਕੀ ਬਾਈ ਕਹਿੰਦਾ ਕਿ ਮੋੜਨਾ ਕਿਸੇ ਵੀਰ ਭਰਾ ਨੂੰ ਨਹੀਂ ਆ, ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਤੇ ਕਰੋ ਬਾਈ ਹਰਮਨ ਦੇ ਨਾਲ ਤੁਸੀਂ ਕੰਟੈਕਟ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਬਾਈ ਇਹਦੇ।
ਆਹ ਝੋਟੀ ਦਾ ਭਾਈ ਦੂਜਾ ਸੂਆ ਜੇ, ਦੁੱਧ ਇਹਦੇ ਥੱਲੇ ਘਰ ਵਾਲਾ ਕਹਾ ਅੱਠ ਕਿਲੋ ਆ, ਸੱਤ ਮੰਨ ਕੇ ਜਿਹੜਾ ਮਰਜੀ ਵੀਰ ਲੈ ਜੇ, ਆਪਾਂ ਹੁਣੇ ਲਿਆਂਦੀ ਤੁਹਾਡੇ ਸਾਹਮਣੇ, ਚੋ ਚਾ ਕੇ ਲਿਆਂਦੀ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ। ਕਿੰਨਾ ਬਾਈ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਸੂਈ ਨੂੰ ਭਾਜੀ ਤਿੰਨ ਕੁ ਮਹੀਨੇ ਹੋ ਗਏ ਜੇ, ਅਠਾਈ ਤਰੀਕ ਦਾ ਗਾਂ ਟੀਕਾ ਲੱਗਾ ਜੇ, ਨਿਕਲੇ ਨਾ ਨਿਕਲੇ ਤੁਹਾਡੀ ਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਬਹੁਤ ਹੀ ਸ਼ੌਕੀਨ ਹੈ ਤੇ ਸਿੰਗ ਸੁੰਗ ਬੜਾ ਚੰਗਾ ਲੱਗਾ, ਨਿੱਕਾ ਨਿੱਕਾ ਜਿਹਾ ਸਿੰਗ ਆ।
ਸ਼ਕੀਨ ਬੜੀ ਝੋਟੀ ਭਾਜੀ, ਤੇਰਾਂ ਹਜ਼ਾਰ ਸਿੰਘ ਲੱਗਾ ਜੇ,
ਤੇ ਕਰੋ ਜੀ ਬਾਕੀ ਪਿੱਠ ਪੁੜੇ ਦੀ ਵੀ ਚੌੜੀ ਤੇ ਸਿੰਗਲ ਹੱਡੀ ਆ ਗਈ ਆ। ਬਈ ਸੱਜਰ ਦਾ ਪਤਾ ਕਿੰਨਾ ਦੁੱਧ ਕੱਢਿਆ?
ਚੌਦਾਂ ਕਿਲੋ ਭਾਜੀ ਚੋਂਦੀ ਰਹੀ ਆ।
ਅੱਛਾ ਜੀ। ਲਓ ਬਈ, ਚੌਦਾਂ ਲੀਟਰ ਸੱਜਰ ਨੇ ਦੁੱਧ ਭਰਿਆ ਵਾ। ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਤੇ ਐਨ ਸਿੰਗਲ ਹੱਡੀ ਆ ਗਈ ਆ। ਤੇ ਮੌਕੇ ਤੇ ਜਿਹੜਾ ਬਾਈ ਕਹਿੰਦਾ ਕਿ ਸੱਤ ਲੀਟਰ ਬਿਲਕੁਲ ਦੁੱਧ ਤਿਆਰ ਆ। ਕਰੋ ਜੀ ਚੈੱਕ। ਤੇ ਹੁਣ ਇਹਦੀ ਚਵਾਈ ਕਰਕੇ ਲੈ ਕੇ ਆਏ ਫਿਰ ਸਵੇਰੇ?
ਚਵਾਈ ਭਾਜੀ ਸਵੇਰੇ ਘਰ ਵਾਲੇ ਆਂਦੇ ਅੱਠ ਸਾਢੇ ਅੱਠ ਹੀ ਕਰਦੇ ਆਂ ਅਸੀਂ ਸਾਰੇ ਮਾਲ ਦੀ। ਅੱਠ ਵਜੇ ਦੀ ਚਵਾਈ ਹੋਈ ਹੈ, ਸ਼ਾਮਾਂ ਨੂੰ ਝੋਟੀ ਪੂਰੀ ਬਣੂ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਸਿੰਗੀ ਵਿਖਾ ਦਿਓ, ਕੱਦ ਵਿਖਾ ਦਿਓ ਝੋਟੀ ਦਾ।
ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ ਤੇ ਸਿੰਗ ਤੁਸੀਂ ਕਰ ਸਕਦੇ ਯਾਰ, ਪਈਆ ਨਹੀਂ ਲੰਘਦਾ ਮੇਰੇ ਹਿਸਾਬ ਨਾਲ ਵਿੱਚੋਂ ਦੀ। ਤੇ ਹੈ ਵੀ ਜੈਡ ਬਲੈਕ ਆ ਗਈ ਆ। ਲਓ ਬਾਈ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗਿਆ ਤੇ ਅਡਰ ਕੁਆਲਿਟੀ।
ਬਾਕੀ ਭਾਈ ਸੋਹਣੀ ਝੋਟੀ ਏ, ਪਿੱਠ ਪੂੜਾ ਵਿਖਾ ਦਿਓ।
ਠੀਕ ਹੈ ਠੀਕ ਹੈ ਜੀ। ਤੇ ਇਹਦਾ ਮੁੱਲ ਬਾਈ ਫਿਰ?
ਵੇਖ ਲਓ ਭਾਜੀ, ਇਹਦਾ ਮੁੱਲ ਕਰਨ ਨੂੰ ਸੱਤਰ ਪਝੱਤਰ ਜੋ ਮਰਜ਼ੀ ਕਰੀ ਜਾਈਏ, ਛਿਆਹਠ ਹਜ਼ਾਰ ਦੀ ਝੋਟੀ ਦੇ ਦਈਏ ਤੇ ਕਰਾਉਣਾ ਮਾਨ ਤਾਨ ਕਰ ਦੋ ਜਿੰਨਾ ਕਰਨਾ ਜੇ।
ਅੱਛਾ ਜੀ। ਨਹੀਂ ਕਰ ਦਈਏ ਮਾਨਤਾਨ ਮੈਂ ਦੇਣਾ। ਨਹੀਂ, ਦੱਸ ਦਿਓ ਆਪ ਜਿੱਥੇ ਕਿ ਛੱਡ ਹੀ ਦੇਣੀ ਜੇ।
ਤਰੇਹਠ ਹਜ਼ਾਰ ਦੀ ਭਾਈ ਝੋਟੀ ਦੇ ਦਾਂਗੇ, ਹਾਂ ਨਾ ਹੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਤਰੇਹਠ ਹਜ਼ਾਰ ਦੀ ਤੇ ਬਾਕੀ ਸਵੇਰੇ ਅੱਠ ਕੁ ਵਜੇ ਦੀ ਚਵਾਈ ਹੋਈ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਬਾਕੀ ਸ਼ਾਮਾਂ ਨੂੰ ਬਣਦੀ ਪੂਰੀ ਝੋਟੀ। ਹਾਂਜੀ।
ਤੇ ਮਿਲਕ ਵੈਨ ਤੁਹਾਨੂੰ ਦਿਖਾਉਂਦੇ, ਬਹੁਤ ਹੀ ਚੰਗੀ ਲੱਗੀ ਇਹਦੀ। ਲਓ ਜੀ, ਕਰੋ ਲਾਗੇ ਤੋਂ ਚੈੱਕ ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਆ ਭਾਈ ਪਹਿਲਾ ਸੂਆ ਏ ਵੱਛੀ ਦਾ, ਥਣ ਵੇਖੋ ਵੱਛੀ ਨੂੰ ਲੱਗਾ, ਢਿੱਲਾ ਵੇਖੋ ਮਗਰਾ।
ਅੱਛਾ ਜੀ। ਠੀਕ ਹੈ ਠੀਕ ਹੈ। ਤੇ ਕਿੰਨਾ ਬਾਈ ਟਾਈਮ ਖੜਦੀ ਅਜੇ?
ਇਹ ਭਾਈ ਟਾਈਮ ਪੰਦਰਾਂ ਦਿਨ ਵੱਛੀ ਲੈ ਜੂਗੀ, ਪਰ ਥੱਲੇੋਂ ਬੜੀ ਖੁੱਲੂਗੀ ਵੱਛੀ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਈ, ਕ੍ਰੋਸ ਵਿੱਚ ਆ ਗਈ ਹੈ ਨਾ।
ਹਾਂਜੀ ਹਾਂਜੀ।
ਫੇਸ ਕੁਆਲਿਟੀ ਕਰ ਸਕਦੇ ਜੀ ਤੁਸੀਂ ਚੈੱਕ। ਤੇ ਦਿਨ ਲੈ ਜੂਗੀ ਅਜੇ ਪੰਦਰਾਂ ਤੋਂ ਵੀਹ ਮੇਰੇ ਹਿਸਾਬ ਨਾਲ ਹੋਰ। ਤੇ ਥਣ ਥੁਣ ਬਹੁਤ ਹੀ ਚੰਗਾ ਕੱਢ ਲੈਣਾ ਇਹਨੇ ਪਹਿਲਾਂ ਨਹੀਂ। ਲਓ ਬਾਈ ਜੀ, ਕੱਦ ਕਾਠ ਵੀ ਚੰਗਾ ਵਾ ਵਹਿੜ ਦਾ ਤੇ ਹੈ ਵੀ ਕ੍ਰੋਸ ਵਿੱਚ ਆ ਗਈ। ਇਹਦਾ ਕ੍ਰੋਸ ਪਸ਼ੂ ਗਰਮੀ 'ਚ ਚੱਲਣੇ ਆ, ਤੁਹਾਨੂੰ ਪਤਾ ਅੱਗੇ ਨਾ ਇਹਨਾਂ ਨੂੰ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ।
ਬਾਕੀ ਭਾਈ ਭਲਾ ਕੋਈ ਵੀਰ ਵੇਚਣ ਵਾਲਾ ਵੈ ਬੰਦਾ ਲੈ ਜੇ ਵੈੜ, ਪੰਦਰਾਂ ਦਿਨ ਵੱਛੀ ਸਾਂਭੀ ਜਾਵੇ ਨਾ, ਪੰਦਰਾਂ ਹਜ਼ਾਰ ਰੁਪਇਆ ਛੱਡੂਗੀ।
ਇੱਧਰਲੀ ਸਾਈਡ ਤੋਂ ਦਿਖਾਉਂਦੇ ਆਪਾਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ। ਅੱਛਾ ਜੀ। ਅੱਛਾ ਜੀ।
ਕਿਉਂਕਿ ਤੁਸੀਂ ਸਿਆਣੇ, ਵੇਖਦੀ ਪੰਜਾਹ ਪਚਵੰਜਾ ਦੀ ਤੇ ਨਹੀਂ।
ਨਹੀਂ, ਬਿਲਕੁਲ ਸਹੀ ਗੱਲ ਹੈ ਤੇ।
ਹੁਣ ਮੁੱਲ ਇਹਦਾ ਬਿਲਕੁਲ ਜਾਇਜ਼ ਹੈ ਚਾਲੀ ਹਜ਼ਾਰ ਰੁਪਇਆ, ਕਰ ਦੋ ਮਾਨ ਜਿੰਨਾ ਕਰਾਉਣਾ।
ਅੱਛਾ ਜੀ। ਨਹੀਂ, ਦੱਸ ਦਿਓ ਆਪ ਹੀ ਇਹ ਵੀ ਜਿੰਨੇ ਕੁ ਦੀ ਛੱਡ ਦੇਣੀ।
ਬਾਕੀ ਠੰਡੀ ਧੀਰੀ ਜੇ। ਸੈਂਤੀ ਹਜ਼ਾਰ ਚ ਦੋ ਸੌ ਛੋਟ ਕਰ ਦਾਂਗੇ ਭਾਜੀ।
ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, ਸੈਂਤੀ ਹਜ਼ਾਰ ਚ ਬਾਈ ਕਹਿੰਦਾ ਕਿ ਦੋ ਸੌ ਰੁਪਈਆ ਛੋੜੇ ਦੀ ਵੀ ਕਰ ਦਾਂਗੇ।
ਹਾਂਜੀ।
ਤੇ ਬਾਕੀ ਸਾਰੇ ਪਸ਼ੂ ਬਾਈ ਦੇ ਕੋਲ ਚੰਗੇ ਆ।
ਬਾਕੀ ਇਹੋ ਬੇਨਤੀ ਵੀਰ ਜੀ, ਗੱਭਣ ਡੰਗਰ ਆਪਣਾ ਪਾਸ ਕਰਕੇ ਖੜੋ, ਸੋਇਆ ਚੋਗੇ ਖੜੋ ਜੀ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਾਈ, ਹਰ ਵਾਰੀ ਬਾਈ ਬੇਨਤੀ ਕਰਦਾ ਵਾ ਤੇ ਬਹੁਤ ਹੀ ਚੰਗੀ ਗੱਲ ਆ ਵੀ ਜਿਹੜਾ ਸੋਇਆ ਆਪਣਾ ਇੱਥੇ ਦੋ ਟਾਈਮ ਚੋਲਿਆ ਕਰੋ ਤੇ ਜਿਹੜਾ ਗੱਭਣ ਹੁੰਦਾ ਆਪਣਾ ਥਣ ਪਾਸ ਕਰ ਲਿਆ ਕਰੋ।
ਹਾਂਜੀ।
ਕਰੋ ਜੀ ਚੈੱਕ ਇੱਧਰ ਦੁੱਧ ਦਾ ਡਰਮ ਵਾਲਾ। ਤੇ ਜਿਹੜਾ ਵੀਰ ਭਰਾ ਲੈ ਜਾਊਗਾ, ਗਰਮੀਆਂ ਸਾਰੀਆਂ ਨਜ਼ਾਰੇ ਬੰਨ ਛੱਡਨੇ ਆ। ਸਾਰੇ ਵੀਰਾਂ ਦਾ ਧੰਨਵਾਦ ਆ ਦਿਲੋਂ ਢਿੱਲੋਂ ਡੇਅਰੀ ਫਾਰਮ ਤੇ।
ਆ ਬਾਈ ਦਾ ਤੂੰ ਤੋਰਾ। ਉਹ ਤੇ।